ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਸਾਹਮਣੇ ਫੇਰ ਹਾਜ਼ਰ ਹਾਂ ਕੁਝ ਕੁ ਮਹਾਨ ਹਸਤੀਆਂ ਦੀ ਕੁੱਤੇ ਖਾਣੀ ਕਰਨ ਲਈ। ਤੇ ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਤੁਸੀਂ ਅਸੀਂ ਨਾਸ਼ਤਾ ਕਰ ਲਿਆ, ਤੁਸੀਂ ਵਲੌਗ ਦੇ ਨਾਲ ਬਣੇ ਰਹੋ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਉਂਦੇ, ਕਰ ਦਿਓ ਲਾਈਕ, ਕਮੈਂਟ, ਸਬਸਕ੍ਰਾਈਬ। ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਚੈ- ਜਿਹੜੇ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਮਹਾਨ ਹਸਤੀ ਕਮਲ ਪਟਿਆਲਾ ਦੀ, ਜੋ ਕਿ ਕਹਿੰਦੀ ਪਈ ਆ ਮੇਰੇ ਵਲੌਗ ਨਾਲ ਜੁੜੇ ਰਹੋ। ਦੇਖਦੇ ਹਾਂ ਇਹੋ ਜਿਹਾ ਕੀ ਦਿਖਾਉਣ ਲੱਗੀ ਆ।
ਗਾਇਜ਼, ਪੀਵੀਸੀ ਵਾਲੇ ਆ ਚੁੱਕੇ ਸੀਗੇ ਸਵੇਰੇ ਔਰ ਕੰਮ ਜਿਹੜਾ ਪੈਂਡਿੰਗ ਸੀ ਉਹ ਹੋ ਰਿਹਾ ਸ਼ੁਰੂ।
ਇਹਦਾ ਵਲੌਗ ਵੀ ਦੇਖ ਲਓ, ਪਤਾ ਨਹੀਂ ਇਹੋ ਜਿਹਾ ਘਰੇ ਕੀ ਕੰਮ ਕਰਾਈ ਜਾਂਦੀ ਆ। ਮਹੀਨਾ ਡੇਢ ਮਹੀਨਾ ਹੋ ਗਿਆ, ਘਰੇ ਬਸ ਕੂੜਾ ਕੰਕਰੀਟ ਗੰਦ ਪਿਲ ਦਿਖਾ ਕੇ ਪੈਸਾ ਕਮਾਈ ਜਾਂਦੀ ਆ।
ਏਸੀ ਨਹੀਂ ਲਾਉਂਗੇ ਗਰਮੀਆਂ 'ਚ?
ਅੱਛਾ।
ਇੱਥੇ ਹੀ ਲੱਗੂਗਾ।
ਤੇ ਹੁਣ ਉਹਦਾ ਭੈਣ ਚੋ ਕੀ ਕਰਾਂਗਾ ਮੈਂ?
ਕਿਹਦਾ?
ਉੱਥੇ ਕਿਵੇਂ ਲਾਉਂਗਾ?
ਇੱਕ ਆਹ ਦੇਖ ਲਓ ਚੋਬਰ ਨੂੰ, ਉਹ ਇਹਦੇ ਗਾਲ ਤਾਂ ਹਮੇਸ਼ਾ ਹੀ ਮੂੰਹ ਤੇ ਰਹਿੰਦੀ ਆ। ਉਹ ਕੋਲੇ ਪੰਜ ਸੱਤ ਮੁੰਡੇ ਕੰਮ ਕਰੀ ਜਾਂਦੇ ਆ, ਇਹਦੀ ਘਰ ਵਾਲੀ ਵੀ ਖੜੀ ਆ ਤੇ ਫਿਰ ਵੀ ਗਾਲਾਂ ਕੱਢੀ ਜਾਂਦਾ। ਪਰ ਉਹ ਮੁਟਿਆਰ ਕਿਹੜਾ ਕਿਸੇ ਨਾਲੋਂ ਘੱਟ ਆ, ਉਹ ਤਾਂ ਆਪ ਉਹਨਾਂ ਦਾ ਇੰਟਰਵਿਊ ਲਈ ਜਾਂਦੀ ਆ।
ਕੌਣ ਨੇ ਕਮਲ?
ਇਹ ਸੀ ਕਮਲ।
ਅੱਛਾ।
ਉੱਪਰਲਾ ਉੱਪਰਲਾ। ਇਹ ਆਪਣਾ ਜੋਤੀ ਮਾਦੀ ਜੀ।
ਅੱਛਾ, ਫੇਰ ਕੀ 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 ਕਹਿਣਾ ਚਾਹੇਗਾ ਇਹਨਾਂ ਬਾਰੇ? ਤੇਰੇ ਉਹ ਨੇ ਪਾਰਟਨਰ ਨੇ।
ਆਹ ਦੇਖ ਲਓ ਕਿਵੇਂ ਉਹਨਾਂ ਦਾ ਇੰਟਰਵਿਊ ਲਈ ਜਾਂਦੀ ਆ। ਉਹ ਯਾਰ ਪਤਾ ਨਹੀਂ ਲੋਕੀ ਕਿਵੇਂ ਜਨਾਨੀਆਂ ਨੂੰ ਇੰਨੀ ਖੁੱਲ੍ਹ ਦੇ ਦਿੰਦੇ ਆ। ਉਹ ਯਾਰ ਸਾਡੇ ਵਰਗੇ ਘਰਾਂ 'ਚ ਤਾਂ ਨਾ ਅਣਜਾਣ ਪਰਸਨ ਨੂੰ ਪਾਣੀ ਤੱਕ ਨਹੀਂ ਫੜਾਉਂਦੀਆਂ ਬੁੜੀਆਂ, ਤੇ ਇੱਧਰ ਦੇਖ ਲਓ, ਇਹ ਤਾਂ ਇਹਨਾਂ ਨਾਲ ਐਂ ਖੁੱਲੀ ਪਈ ਆ ਜਿਵੇਂ ਇਹਦੇ ਮਾਮੇ ਦੇ ਮੁੰਡੇ ਹੁੰਦੇ ਆ।
ਯੂਜ਼ਲੈਸ ਚੀਜ਼ ਯੂਜ਼
ਹਾਂ, ਯੂਜ਼ਲੈਸ ਚੀਜ਼ ਨੂੰ ਇਹਨਾਂ ਨੇ ਯੂਜ਼ ਦੇ ਵਿੱਚ ਲਿਆਤਾ। ਮਤਲਬ ਇਹ ਇੰਨੇ ਸਾਲਾਂ ਤੋਂ ਇਹ ਮਤਲਬ ਬਲੌਕ ਹੋਇਆ ਪਿਆ ਸੀਗਾ, ਇੰਨੀ ਕੁ ਜਗ੍ਹਾ ਕਿਸੇ ਕੰਮ ਦੀ ਨਹੀਂ ਸੀਗੀ। ਹੁਣ ਇਹ ਬਹੁਤ ਸੋਹਣੀ ਚੀਜ਼ ਬਣਾਤੀ ਆ। ਇਹਦੇ ਵਿੱਚ ਲੈਂਪ ਲੱਗਣਗੇ ਕੱਲ, ਲਾਈਟਾਂ ਲੱਗਣਗੀਆਂ।
ਓਏ ਬਾਅਦ ਚ ਸਮਝਾ ਦੀ, ਪਹਿਲਾਂ ਕੋਈ ਸਿਰ ਤੇ ਗਲੇ ਤੇ ਚੁੰਨੀ ਚਾਨੀ ਤਾਂ ਲੈ ਲਿਆ ਕਰ। ਆਖੇ ਯੂਜ਼ਲੈਸ ਚੀਜ਼ ਨੂੰ ਯੂਜ਼ ਚ ਲਿਆਤਾ, ਸਿੱਧੀ ਸ਼ੀਟ ਲਾ ਕੇ ਇੱਕ ਦੋ ਲਾਈਟਾਂ ਲਾਤੀਆਂ। ਯੂਜ਼ ਨੂੰ ਬੜਾ ਹੁਣ ਤੂੰ ਇੱਥੇ ਗੱਡੀ ਪਾਰਕਿੰਗ ਲਾ ਦੇਂਗੀ।
ਔਰ ਗਾਇਸ, ਤੁਸੀਂ ਸਾਰਿਆਂ ਨੇ ਇਹ ਕਹਿ ਰਹੇ ਸੀ ਕਿ ਕਿ ਇੱਥੇ ਕਰਵਾ ਲਓ, ਇੱਥੇ ਕਰਵਾ ਲਓ, ਰਸੋਈ 'ਚ, ਕਿਚਨ 'ਚ ਇੱਥੇ। ਤਾਂ ਅਸੀਂ ਦੇਖਦੇ ਹਾਂ ਕੱਲ ਸ਼ਾਇਦ ਇਹਦਾ ਕਿਚਨ ਦਾ ਵੀ ਕੰਮ ਕਰਵਾ ਦਈਏ ਆਪਾਂ।
ਦੇਖ ਲਓ, ਆਖੇ ਗਾਇਸ ਤੁਸੀਂ ਕਹਿੰਦੇ ਸੀ ਰਸੋਈ 'ਚ ਇਹ ਕਰਾ ਲਓ, ਉਹ ਕਰਾ ਲਓ। ਉਹ ਕਿਹੜਾ ਵਿਹਲੜ ਹੁਣ ਇਹਨਾਂ ਨੂੰ ਸਲਾਹਾਂ ਦੇਣ ਲੱਗ ਗਿਆ। ਨਹੀਂ ਆਪਦੇ ਘਰਾਂ ਦੇ ਤਾਂ ਕੰਜਰਖਾਨੇ ਮੁੱਕਦੇ ਨਹੀਂ, ਕੌਣ ਇੰਨਾ ਵਿਹਲਾ ਜਿਹੜਾ ਇਹਨਾਂ ਦੇ ਵਲੌਗਿੰਗ ਵਾਲਾ ਕੰਜਰਖਾਨਾ ਵੇਖਦਾ।
ਤੁਹਾਨੂੰ ਪਤਾ ਇੱਥੇ ਕੀ ਲਿਖਾਂਗੇ?
ਹੂੰ, ਕਿੱਥੇ?
Silver gold button, gold diamond.
ਅਰੇ ਵਾਹ, ਪਰ ਉਹ ਤਾਂ ਵੱਡਾ ਹੋਊਗਾ ਨਾ ਇਹਦੇ ਨਾਲ, ਤਾਂ ਬਹੁਤ ਛੋਟਾ ਵਾ।
ਸਿਲਵਰ ਤੇ ਨਹੀਂ ਹੋਏਗਾ।
ਹੈ?
ਸਿਲਵਰ ਬਹੁਤ ਛੋਟਾ।
ਨਹੀਂ।
ਆਹ ਦੇਖ ਲਓ, ਜਵਾਕ ਵੀ ਵਿਚਾਰਾ ਉਮੀਦਾਂ ਲਾਈ ਬੈਠਾ ਆਪਦੀ ਮਾਂ ਤੋਂ, ਕਹਿੰਦਾ ਇੱਥੇ ਸਿਲਵਰ, ਗੋਲਡ ਤੇ ਡਾਇਮੰਡ ਬਟਨ। ਨਹੀਂ ਬਹੁਤ ਜ਼ਿਆਦਾ ਟੈਲੈਂਟ ਆ ਨਾ ਤੇਰੀ ਬੇਬੇ 'ਚ ਜਿਹੜਾ ਸਾਰੇ ਬਟਨ ਲਿਆਊਗੀ। ਓਏ ਪੁੱਤ ਮੇਰਿਆ, ਜਦੋਂ ਨੂੰ ਨਾ ਸਿਲਵਰ ਬਟਨ ਆਉਣਾ ਉਦੋਂ ਨੂੰ ਤਾਂ ਤੇਰੀ ਬੇਬੇ ਨੇ ਬੁੱਢੀ ਹੋ ਜਾਣਾ। ਇੱਥੇ ਦੋ ਸਾਲ ਹੋ ਗਏ ਕੀਸੀਆਂ ਕਰ ਕਰਕੇ ਸਿਲਵਰ ਬਟਨ ਆਇਆ।
ਔਰ ਮੈਨੂੰ ਕਮੈਂਟਾਂ 'ਚ ਕਿਸੇ ਨੇ ਕਿਹਾ ਸੀਗਾ, ਪਤਾ ਨਹੀਂ ਲਾਈਵ 'ਚ, ਤੁਸੀਂ ਚਾਹ ਨਾ ਪੀਆ ਕਰੋ। ਸੌਰੀ, ਮੈਂ ਚਾਹ ਪੀਤੇ ਬਿਨਾਂ ਨਹੀਂ ਰਹਿ ਸਕਦੀ, ਮੈਨੂੰ ਚਾਹ ਚਾਹੀਦੀ ਆ। ਆਈ ਲਵ ਚਾਹ, ਮੈਂ ਚਾय ਲਵਰ ਹੈਗੀ ਆ। ਤਾਂ ਹੁਣ
ਲੈ ਆਖੇ ਸੌਰੀ, ਮੈਂ ਚਾਹ ਪੀਤੇ ਬਿਨਾਂ ਨਹੀਂ ਰਹਿ ਸਕਦੀ। ਸੌਰੀ ਨੂੰ ਬੜਾ ਸੀ ਤੇਰੇ ਨਾਲ ਇੱਥੇ ਧੱਕਾ ਕਰੀ ਜਾਂਦੇ ਆ, ਸਾਡੇ ਅੰਨੀਓ ਭਾਵੇਂ ਤੂੰ ਜ਼ਹਿਰ ਪੀ।
ਜੀ ਮੇਰਾ ਤੁਹਾਡੇ ਤੋਂ ਬਿਨਾਂ ਜੀ ਨਹੀਂ ਲੱਗਦਾ।
ਉਹ ਛੱਡ, ਤੂੰ ਹੈ ਕੀ ਚੀਜ਼ਾਂ ਇਹ ਫਾਲਤੂ ਚੀਜ਼ਾਂ ਮੰਗਾਈ ਜਾ ਰਹੀ ਤੂੰ?
ਫਾਲ
ਡਰਾਮੇ ਦੇਖੋ ਕਰਦੀ, ਅਖੇ ਜੀ ਮੇਰਾ ਤੁਹਾਡੇ ਬਿਨਾਂ ਜੀ ਨਹੀਂ ਲੱਗਦਾ। ਨਹੀਂ ਜੀ ਲੱਗਣ ਨੂੰ ਬੜਾ ਹੋ ਸ਼ਿਫਟਾਂ ਤੇ ਰਹਿੰਦਾ ਨਾ, ਸਾਰਾ ਦਿਨ ਤਾਂ ਤੇਰੇ ਚਰਨਾਂ 'ਚ ਲਿਟਿਆ ਰਹਿੰਦਾ।
ਯੈਸ, ਇਹ ਉਹ ਆ ਨਾ, ਇੱਥੇ ਉਹ ਰੱਖੂੰਗੀ ਮੈਂ ਚੀਨੀ ਪੱਤੀ ਵਾਲੇ ਡੱਬੇ।
ਕੀ ਹੈ ਕੀ ਚੀਜ਼ ਹੈ? ਲੈ, ਉਹ ਇਹ ਫੁੱਦੂ ਫੁੱਦੂ ਚੀਜ਼ਾਂ ਮੰਗਾਈ ਜਾ ਰਹੀਆਂ ਤੂੰ ਬੇਕਾਰ ਦੀਆਂ।
ਫੁੱਦੂ ਚੀਜ਼ਾਂ ਥੋੜੀ ਨੇ, ਇਹਦੇ ਤੇ ਉਹ ਰੱਖੂੰਗੀ ਨਾ ਮੈਂ ਚੀਨੀ ਪੱਤੀ ਵਾਲੇ ਡੱਬੇ।
ਉਹ ਯਾਰ ਸਹੀ ਸੀ ਦੱਸੋ, ਇਹ ਜਿਹੜੇ ਸ਼ਬਦ ਇਹ ਯੂਜ਼ ਕਰੀ ਜਾਂਦੇ ਆ ਹੁਣ, ਇਹੋ ਜਿਹੇ ਸ਼ਬਦ ਤੁਸੀਂ ਕਦੇ ਘਰਾਂ 'ਚ ਵਰਤੇ ਆ? ਉਹ ਯਾਰ ਇਹਨਾਂ ਨੂੰ ਕੋਈ ਸ਼ਰਮ ਸ਼ੁਰਮ ਹੀ ਹੈ ਨਹੀਂ। ਮੈਂ ਤਾਂ ਹੈਰਾਨ ਆ ਵੀ ਨਾਰਮਲ ਗੱਲਾਂ ਕਰਦੇ ਹੋਏ ਵੀ ਇਹੋ ਜਿਹੀਆਂ ਗਾਲਾਂ ਕੱਢਦੇ ਆ, ਤੇ ਜਦੋਂ ਇਹਨਾਂ ਦੀ ਲੜਾਈ ਹੁੰਦੀ ਹੋਊਗੀ ਉਦੋਂ ਤਾਂ ਇੱਕ ਦੂਜੇ ਦੀ ਮਾਂ ਭੈਣ ਕਰ ਦਿੰਦੇ ਹੋਣਗੇ।
ਪਹਿਲਾਂ ਤੁਸੀਂ ਜੀਰਾ ਭੁੰਨ ਕੇ ਪਾਓ।
ਜੀਰੇ ਨਹੀਂ, ਅੱਜ ਉਹਦਾ ਫਲੇਵਰ ਨਹੀਂ ਪਾਣਾ ਜੀਰੇ ਦਾ, ਉਹ ਭੁੰਨਿਆ ਹੋਇਆ ਜੀਰਾ ਉਹ ਤਾਂ ਹਮੇਸ਼ਾ ਹੀ ਖਾਂਦੇ ਆ।
ਫਿਰ।
ਤੈਨੂੰ ਮੈਂ ਨਵਾਂ ਟੇਸਟ ਕਰਾਨੀ ਆ, ਬਹੁਤ ਟੇਸਟੀ ਹੋਊਗਾ।
ਲੈ ਅਖੇ ਜੀਰਾ ਤਾਂ ਹਮੇਸ਼ਾ ਹੀ ਖਾਂਦੇ ਆ, ਅੱਜ ਤੈਨੂੰ ਮੈਂ ਨਵਾਂ ਟੇਸਟ ਕਰਾਉਣੀ ਆ। ਉਹ ਤੂੰ ਆ ਗਈ ਵੱਡੀ ਇੱਥੇ ਸੰਜੀਵ ਕਪੂਰ ਦੀ ਸਾਲੀ, ਸਿੱਧਾ ਨਹੀਂ ਕਹਿੰਦੀ ਵੀ ਜੀਰਾ ਖਤਮ ਹੋਇਆ ਪਿਆ।
ਕਰਕੇ ਮੈਨੂੰ ਮੇਰਾ ਗੇਟ ਬਹੁਤ ਪਸੰਦ ਆਇਆ ਤੇ ਮੈਂ ਹੀ ਡਿਜ਼ਾਈਨ ਸਿਲੈਕਟ ਕੀਤਾ ਸੀ, ਅਸੀਂ ਦੋਨਾਂ ਨੇ ਮਿਲ ਕੇ, ਮੈਂ ਔਰ ਮੇਰੇ ਦੇਵ ਜੀ ਨੇ।
ਸੁਣ ਲਓ, ਅਖੇ ਮੈਨੂੰ ਮੇਰਾ ਗੇਟ ਬਹੁਤ ਪਸੰਦ ਆਇਆ, ਅਖੇ ਡਿਜ਼ਾਈਨ ਮੈਂ ਹੀ ਪਸੰਦ ਕੀਤਾ ਸੀ। ਵੀ ਸਾਲਾ ਗੇਟ 'ਚ ਡਿਜ਼ਾਈਨ ਹੈਗਾ ਕਿੱਥੇ ਆ, ਸਿੱਧੀਆਂ ਤਾਂ ਚਾਦਰਾਂ ਹੀ ਪਾ ਰੱਖੀਆਂ ਹੈ। ਓਏ ਇਸ ਤੋਂ ਵਧੀਆ ਨਾ ਟੰਬਾ ਲਾ ਕੇ ਨਾ ਉੱਤੇ ਚਾਦਰਾਂ ਹੀ ਪਾ ਲਿਆ ਕਰਦੇ।
ਬਾਹਰੋਂ ਦਿਖਾਨੀ ਆ, ਉਧਰੋਂ ਹੋ ਰਿਹਾ, ਇਧਰੋਂ ਬਾਹਰੋਂ ਭਈਆ ਲਗਾ ਰਹੇ ਨੇ
ਲੈ ਅਖੇ ਬਾਹਰੋਂ ਦਿਖਾਉਣੀ ਆ, ਮੈਂ ਸੋਚਿਆ ਕਿਤੇ ਗੇਟ ਦੀ ਬਾਹਰੋਂ ਬਹੁਤ ਵਧੀਆ ਲੋਕੇਸ਼ਨ ਹੋਊਗੀ, ਤੇ ਬਾਹਰ ਜਾ ਕੇ ਦਿਖਾਉਣ ਲੱਗ ਗਈ, ਭਈਆ ਆਪਦੇ ਪਾਸੇ ਖੁਰਕੀ ਜਾਂਦਾ।
ਜੀ। ਮੈਂ ਕਹਿੰਦੀ ਪੇਂਟ ਹੁਣੇ ਹੀ ਕਰਵਾ ਲਓ, ਉਹ ਇਧਰੋਂ ਦੀ ਆ ਕੇ ਕਰ ਦੂ, ਬਾਹਰੋਂ ਦੀ ਕਰ ਦੂਗਾ। ਜਿਹੜਾ ਫਿਰ ਆਪਾਂ ਡਿਜ਼ਾਈਨ ਬਣਵਾਇਆ ਉਹ ਬਾਅਦ ਚੋਂ ਲੱਗ ਜੂਗਾ। ਉਹ ਲੱਗਣ ਤੋਂ ਬਾਅਦ ਥੋੜੀ ਪੇਂਟ ਕਰਾਉਣਾ, ਫਿਰ ਪੇਂਟ ਦੇ ਛਿੱਟੇ ਉਹਦੇ ਤੇ ਵੀ ਪੈਣਗੇ। ਹੈਂ ਨਹੀਂ ਜੀ, ਕਰਵਾ ਲੈਨੇ ਆ ਆਪਾਂ।
ਉਹ ਸਿਆਣਿਆਂ ਨੇ ਸੱਚ ਹੀ ਕਿਹਾ ਕਿ ਬੁੜੀਆਂ ਦੀ ਅਕਲ ਨਾ ਗਿੱਟਿਆਂ 'ਚ ਹੁੰਦੀ ਆ, ਉਹਨਾਂ ਬੁੜੀਆਂ 'ਚੋਂ ਪਹਿਲੇ ਨੰਬਰ ਤੇ ਇਹੀ ਆਉਂਦੀ ਆ। ਉਹ ਯਾਰ ਗੇਟ ਹਾਲੇ ਲੱਗਿਆ ਨਹੀਂ ਤੇ ਇਹਨੂੰ ਪਹਿਲਾਂ ਪੇਂਟ ਦੀ ਟੈਨਸ਼ਨ ਹੋ ਗਈ ਆ। ਉਹ ਯਾਰ ਮੈਨੂੰ ਲੱਗਦਾ ਨਾ ਇਹਦੀਆਂ ਗੱਲਾਂ ਸੁਣ ਸੁਣ ਕੇ ਨਾ ਇਹਦੇ ਘਰ ਵਾਲਾ ਵੀ ਵਿਚਾਰਾ ਪਾਗਲ ਹੋ ਜੂਗਾ, ਹਰਕਤਾਂ ਤਾਂ ਹੁਣੀ ਕਰਨ ਲੱਗ ਗਿਆ।
ਉਹ ਉਹ ਲੱਗ
ਛੱਡ ਦੇ।
ਇਹਨੇ ਪੇਂਟ ਕਰਾਉਣਾ ਪਹਿਲਾਂ, ਬਾਅਦ ਚ ਲਾਏਗੀ।
ਮਤਲਬ ਲੱਗਣ ਤੋਂ ਬਾਅਦ।
ਦੋ ਦਿਨ ਤਾਂ ਸੁੱਕਣ ਲੱਗ ਜਾਏਗਾ ਇਹਨੂੰ।
ਕੀ?
ਇਹਨੂੰ ਇਹਨੂੰ ਗੇਟ ਨੂੰ ਸੁੱਕਣ ਦੋ ਦਿਨ ਲੱਗਣਗੇ।
ਕਿੰਨੂੰ? ਹਾਂ ਤੇ ਫਿਰ ਉਹਨਾਂ ਨੇ ਕੀ ਕਰਨਾ, ਉਹ ਕਰੀ ਜਾਣ ਪੇਂਟ, ਇਧਰੋਂ ਦੀ ਕਰ ਲੈਣਗੇ, ਉਧਰੋਂ ਦੀ ਕਰ ਲੈਣਗੇ।
ਰਗੜਾਈ ਹੋਏਗੀ ਪਹਿਲਾਂ।
ਹੈ?
ਇਹਦੀ ਰਗੜਾਈ ਹੋਏਗੀ।
ਉਹ ਯਾਰ ਜਦੋਂ ਨਾ ਇਹ ਬੰਦਾ ਇਹ ਬੁੜੀ ਨੂੰ ਗਾਲਾਂ ਕੱਢਦਾ ਸੀ ਤਾਂ ਲੋਕੀ ਇਹਨੂੰ ਕਹਿੰਦੇ ਸੀ ਇਹ ਬੰਦਾ ਗਲਤ ਆ, ਪਰ ਹੁਣ ਪਤਾ ਲੱਗਦਾ ਇਹ ਬੰਦਾ ਜਮਾਂ ਸਹੀ ਸੀ। ਉਹ ਨਾਲੇ ਵੀਰ ਮੇਰਿਆ, ਤੂੰ ਇਹ ਬੁੜੀ ਦੀਆਂ ਗੱਲਾਂ ਸੁਣੀ ਕਿਉਂ ਆਨਾ? ਜਿਹੜਾ ਪਿੱਛੇ ਗੇਟ ਤੇ ਟੰਬਾ ਇਹ ਲਮਕੀ ਜਾਂਦਾ ਨਾ, ਇਹਦੇ ਸਿਰ 'ਚ ਕਿਉਂ ਨਹੀਂ ਮਾਰਦਾ?
ਮਿਸਤਰੀ।
ਪੈਰੀ ਓ ਬੇਬੀ, ਇਹ ਕੈਂਡੀ ਨੇ ਉੱਪਰ ਚੱਕ। ਓਏ ਨਾ ਨਾ ਨਾ, ਇੱਧਰ ਨਹੀਂ, ਇੱਧਰ ਨਹੀਂ, ਚਾਹ ਡੋਲੂਗਾ ਇਹ। ਇੱਥੇ ਰੱਖ ਦਿੰਨੀ ਮੈਂ। ਅਜੀ।
ਉਹਨਾਂ ਘਰੇ ਕੁੱਤੇ ਰੋਲਾ ਨਹੀਂ ਪਾਉਂਦੇ ਜਿੰਨਾ ਚੋਲਰ ਇਹ ਮਚਾਈ ਰੱਖਦੀ ਆ। ਉਹ ਯਾਰ ਮੈਨੂੰ ਸਾਲੀ ਸਮਝ ਨਹੀਂ ਆਉਂਦੀ ਵੀ ਇਹਨਾਂ ਦੇ ਘਰੇ ਇਹੋ ਜਿਹਾ ਕਿਹੜਾ ਖਜ਼ਾਨਾ ਜਿਹੜਾ ਚੋਰੀ ਨਾ ਹੋ ਜੇ, ਘਰੇ ਦੋ ਦੋ ਕਤੀੜ ਰੱਖੀ ਬੈਠੇ ਆ।
ਉਹ ਮੇਰਾ ਨਹੀਂ ਨਹੀਂ ਨਹੀਂ, ਤੂੰ ਵੀ ਮੇਰਾ ਬੱਚਾ, ਤੂੰ ਵੀ ਮੇਰਾ ਬੱਚਾ, ਤੂੰ ਛੋਟਾ ਜਿਹਾ ਬੱਚਾ ਨਾ, ਇਹ ਵੀ ਛੋਟਾ ਬੱਚਾ, ਠੀਕ ਹੈ।
ਆਹ ਦੇਖ ਲਓ ਦੇਵ ਨੂੰ, ਉਹ ਕਾਲੂ ਇਹ ਕਤੀੜ ਨੂੰ ਕਹਿੰਦਾ ਤੂੰ ਹੀ ਮੇਰਾ ਬੱਚਾ, ਤੂੰ ਹੀ ਮੇਰਾ ਬੱਚਾ। ਚਲੋ ਇਹ ਗੱਲ ਤਾਂ ਮੰਨਣ ਵਾਲੀ ਆ ਵੀ ਇਹ ਇਹਦਾ ਬੱਚਾ ਹੀ ਆ। ਪੁੱਛੋ ਕਿਉਂ? ਕਿਉਂਕਿ ਰੰਗ ਦੋਨਾਂ ਦੀ ਇੱਕੋ ਜਿਹੀ ਆ।
ਹਾਂ, ਲੈ ਲੈ ਲੈ,
ਅੰਦਰ ਹੀ ਚੁੱਚੂ ਕਰੀ ਜਾ ਰਿਹਾ।
ਬਾਹਰ ਇਹ ਕੀ ਕੀਤਾ ਗੰਦੇ ਬੱਚੇ?
ਗੇਟ ਬੰਦ ਕਰ ਰੱਖਿਆ, ਹੁਣ ਉਹ ਵਿਚਾਰਾ ਕਤੀੜ ਮੂਤਣ ਲਈ ਗੇਟ ਉਤੋਂ ਦੀ ਛਾਲ ਮਾਰ ਕੇ ਜਾਵੇ। ਜੇ ਇੰਨੀ ਟੈਨਸ਼ਨ ਆ ਤਾਂ ਉਹਦੇ ਡਾਇਪਰ ਲਾ ਦਿਆ ਕਰ।
ਜੀ। ਓਹੋ ਯਾਰ, ਮਖੌਟਾ ਟੰਗਣਾ ਸੀ ਮੈਂ, ਫੇਰ ਰਹਿ ਗਈ ਅੱਜ। ਮੈਂ ਫਟਾਫਟ ਟੰਗ ਕੇ ਆਵਾਂ।
ਹੁਣ ਰਹਿਣ ਦਾ ਸਹੀ ਟੰਗੀ ਦਾ ਹੁੰਦਾ।
ਰੋਜ਼ ਸੋਚਦੀ, ਰੋਜ਼ ਭੁੱਲ ਜਾਂਦੀ ਆ ਮੈਂ।
ਆਖੇ ਨਜ਼ਰ ਤੋਂ ਮੈਂ ਮਖੋਟਾ ਇਹ ਟੰਗਣਾ ਸੀ, ਰੋਜ਼ ਹੀ ਭੁੱਲ ਜਾਂਦੀ ਆ। ਓਏ ਮਖੋਟਾ ਟੰਗਣ ਦੀ ਕੀ ਲੋੜ ਆ, ਉਹ ਦੇਵ ਨੂੰ ਬਨੇਰੇ ਤੇ ਜੀ ਬਾਹਰ ਕੱਢ ਕੇ ਬਹਾ ਦਿਆ ਕਰ।
ਕਰਨਾ ਚਾਹੁੰਦੇ ਹਾਂ ਇਸ ਅਵਾਰਡ ਦੇ ਲਈ ਮਿਸਟਰ ਐਂਡ ਮਿਸਿਸ ਨਰੂਲਾ।
ਤੈਨੂੰ ਪਤਾ ਹੋ ਜੂ ਬੈਲੀ ਦਾ ਪਿਆਰ ਗੋਰੀਏ ਨੀ, ਤੂੰ ਅੱਖ ਨਾ ਮਿਲਾ ਮੇਰਾ ਕੇ ਰੱਖੀ ਨਿਗਾਹ। ਅਸੀਂ ਪਿੱਠ ਤੇ ਨੀ ਇੱਕ ਤੇ ਵਾਰ ਕਰੀਦਾ, ਆਪਾਂ ਜੈਲਸੀ ਨਹੀਂ ਕਰਦੇ, ਪਿਆਰ ਕਰੀਦਾ।
ਭਰਾਵੋ, ਪੰਜਾਬ ਦਾ ਅੰਤ ਤਾਂ ਹੁਣ ਨੇੜੇ ਹੀ ਆ। ਆਹ ਦੇਖ ਲਓ, ਜਨਾਨੀਆਂ ਦਿਖਾਉਣ ਵਾਲਿਆਂ ਨੂੰ ਇੱਥੇ ਅਵਾਰਡ ਦਿੱਤੇ ਜਾਂਦੇ ਆ ਵੀ ਇਹਨਾਂ ਤੋਂ ਹੋਰ ਲੋਕਾਂ ਨੂੰ ਵੀ ਇਹੀ ਸਿੱਖਿਆ ਮਿਲੂਗੀ ਵੀ ਆਪਣੀਆਂ ਜਨਾਨੀਆਂ ਦਿਖਾਓ ਤੇ ਅਵਾਰਡ ਜਿੱਤਣ ਦਾ ਮੌਕਾ ਪਾਓ। ਤੇ ਯਾਰ ਇਹਨਾਂ ਦੀਆਂ ਤਾਂ ਇੰਟਰਵਿਊਆਂ ਵੀ ਹੁੰਦੀਆਂ ਪਈਆਂ, ਦੇਖੋ।
ਬਹੁਤ ਹੀ ਚੁਲਬੁਲੇ, ਪਿਆਰੇ, ਟੈਲੈਂਟਡ, ਕਮਾਲ ਕੇ ਆਰਟਿਸਟ, ਪੰਜਾਬ ਦੀ ਉੱਭਰਦੀ ਸ਼ਾਨ ਸੈਮ ਤੇ ਰੀਤ ਨਰੂਲਾ। ਤਾਲੀਆਂ, ਤਾਲੀਆਂ, ਤਾਲੀਆਂ।
ਸਭ ਤੋਂ ਪਹਿਲਾਂ ਛਿੱਤਰ ਤਾਂ ਇਹਦੇ ਪੈਣ ਵਾਲੇ ਜਿਹੜਾ ਇੰਟਰਵਿਊ ਲਈ ਜਾਂਦਾ। ਪੰਜਾਬ ਦੀ ਉੱਭਰਦੀ ਸ਼ਾਨ ਟੈਲੈਂਟਡ ਰੀਤ ਤੇ ਸੈਮ ਨਰੂਲਾ। ਓਏ ਕੰਜਰਾ, ਟੈਲੈਂਟ ਇਹਨਾਂ 'ਚ ਹੈਗਾ ਕਿਹੜਾ? ਇਹ ਬੜਾ ਇੱਥੇ ਪੰਜਾਬ ਲਈ ਅਵਾਰਡ ਜਿੱਤ ਕੇ ਲਿਆਇਆ ਨਾ ਓਲੰਪਿਕ 'ਚੋਂ। ਲੋਕਾਂ ਅੱਗੇ ਨਚਾਰਪੁਣਾ ਦਿਖਾ ਦਿਖਾ ਕੇ ਤਾਂ ਇਹ ਫੇਮਸ ਹੋਇਆ ਹੈ। ਉਹ ਸਭ ਤੋਂ ਪਹਿਲਾਂ ਇਹਦੀ ਘਰ ਵਾਲੀ ਨੇ ਨਾ ਆਪਦਾ ਕਰੀਅਰ ਸ਼ੁਰੂ ਕੀਤਾ ਸੀ। ਆਹ ਦੇਖ ਲਓ ਕਿੱਡਾ ਘੈਂਟ ਡਾਂਸ ਕਰਦੀ ਪਈ ਆ।
ਤੇਰਾ ਠਰਦਾ ਹੀ ਨਹੀਂ ਵੇ ਮੈਂ ਤੇਰੇ ਤੋਂ ਜਾਨ ਵਾਰਦੀ।
ਵੇ ਮੈਂ ਤੇਰੇ ਉੱਤੋਂ ਜਾਨ ਵਾਰਦੀ, ਤੂੰ ਮੇਰਾ ਪੂਰਾ ਕਰਦਾ ਈ।
ਦੇਖ ਲਓ, ਜਿਵੇਂ ਇਹਦੀਆਂ ਲੱਤਾਂ 'ਚ ਹੱਡੀਆਂ ਹੀ ਨਹੀਂ ਹੁੰਦੀਆਂ, ਕਿਵੇਂ ਬੱਚੇ ਨੇ ਕਠਪੁਤਲੀ ਨਚਾਉਂਦੇ ਹੁੰਦੇ, ਹਵਾ 'ਚ ਹੀ ਉੱਡੀ ਜਾਂਦੀ ਆ। ਉਹ ਯਾਰ, ਇਹੋ ਜਿਹੇ ਲੋਕਾਂ ਨੂੰ ਦੇਖੋ ਰੋਲ ਮਾਡਲ ਬਣਾ ਰੱਖਿਆ। ਐ ਨੱਚ ਨੱਚ ਕੇ ਤਾਂ ਇਹ ਅੱਗੇ ਆਏ ਆ ਤੇ ਅੱਜ ਅਵਾਰਡ ਜਿੱਤੀ ਜਾਂਦੇ ਆ। ਉਹ ਜਦੋਂ ਇਹਨਾਂ ਨੂੰ ਕੋਈ ਪੁੱਠਾ ਸਿੱਧਾ ਬੋਲਦਾ ਨਾ, ਤਾਂ ਫਿਰ ਅੱਗੋਂ ਬਿਆਨ ਦੇਖੋ ਦਿੰਦੇ।
ਭਾਜੀ, ਉਹ ਕਹਿੰਦੇ ਆ ਵੀ ਘਰ ਵਾਲੀ ਦਿਖਾ ਕੇ ਪੈਸੇ ਕਮਾਉਂਦੇ ਆ, ਤੇ ਇੱਥੇ ਫਿਲਮਾਂ 'ਚ ਕੀ ਹੁੰਦਾ? ਫਿਲਮਾਂ ਦੇ ਵਿੱਚ ਵੀ ਤਾਂ ਕਰੈਕਟਰ 'ਚ ਇੱਕ ਲੇਡੀ ਆਈ, ਉਹ ਵਾਈਫ ਆਈ, ਉਹਦੀ ਭੈਣ ਆਈ। ਫਿਲਮਾਂ 'ਚ ਵੀ ਤਾਂ ਇਹੀ ਹੁੰਦਾ, ਨਾਟਕਾਂ 'ਚ ਵੀ ਇਹੀ ਹੁੰਦਾ। Song ਦੇ ਵਿੱਚ ਕੀ ਹੁੰਦਾ? ਕੁੜੀ ਨੱਚਦੀ ਨਹੀਂ? ਇਹ ਇਹ ਉਹਨਾਂ ਦੀ ਸੋਚ ਆ, ਉਹ ਬੋਲਦੇ ਆ ਬੋਲੀ ਜਾਣ, ਸਾਨੂੰ ਕੋਈ ਫਰਕ ਨਹੀਂ।
ਦੇਖ ਲਓ, ਅੰਕਲ ਆਪਦਾ ਕੰਪੈਰੀਜ਼ਨ ਫਿਲਮ ਵਾਲਾ ਨਾਲ ਕਰੀ ਜਾਂਦਾ। ਓਏ ਅੰਕਲ, ਤੁਹਾਡੇ 'ਚ ਤੇ ਫਿਲਮ ਵਾਲਾ 'ਚ ਬਹੁਤ ਫਰਕ ਆ। ਉਹਨਾਂ ਦਾ ਹਰ ਫਿਲਮ 'ਚ ਅਲੱਗ-ਅਲੱਗ ਕਰੈਕਟਰ ਹੁੰਦਾ, ਤੁਹਾਡੇ ਤਰ੍ਹਾਂ ਨਹੀਂ ਹਰ ਵਾਰੀ ਇੱਕੋ ਹੀ ਕਰੈਕਟਰ ਆ ਤੁਹਾਡਾ, ਬਸ ਚੱਕ ਲਿਆ ਫੋਨ ਤੇ ਲੱਕ ਹਿਲਾ ਲਿਆ।
ਲੋਕੀ ਲੱਖ ਬੋਲਦੇ ਆ ਬੋਲੀ ਜਾਣ, ਅਸੀਂ ਆਪਦਾ ਇੰਜੋਏ ਕਰਦੇ ਹਾਂ। ਰੀਲ ਬਣਾਉਣਾ ਕੋਈ ਮਾੜੀ ਗੱਲ ਆ ਜੀ?
ਓਏ ਅੰਕਲ, ਰੀਲਾਂ ਬਣਾਉਣੀਆਂ ਗਲਤ ਨਹੀਂ, ਬਸ ਰੀਲਾਂ ਤੇ ਆਪਦੀਆਂ ਘਰ ਵਾਲੀਆਂ ਦਿਖਾਈ ਜਾਣੀਆਂ, ਇਹ ਤਾਂ ਗਲਤ ਗੱਲ ਆ। ਓਏ ਤੁਹਾਨੂੰ ਕੋਈ ਵੀ ਮਾੜਾ ਨਹੀਂ ਕਹਿੰਦਾ, ਤੁਸੀਂ ਕੋਈ ਕੰਟੈਂਟ ਤਾਂ ਬਣਾਓ, ਕੋਈ ਸਕ੍ਰਿਪਟ ਤਾਂ ਬਣਾਓ। ਹਰ ਵੀਡੀਓ 'ਚ ਤੁਸੀਂ ਬਸ ਆਹ ਨਚਾਰ ਬੁਣਾ ਦਿਖਾ ਦਿੰਦੇ ਹੋ।
ਕਹਿੰਦੇ ਆ ਤੁਹਾਡੇ ਕਬਰਾਂ 'ਚ ਪੈਰ ਆ, ਯਾਰ ਲੱਗਦਾ ਤੈਨੂੰ ਕਬਰਾਂ 'ਚ ਪੈਰ ਆ?
ਲੋਕੀ ਵੀ ਸਹੀ ਕਹਿੰਦੇ ਆ, ਕਬਰਾਂ 'ਚ ਪੈ ਰਹੀ ਆ। ਓਏ ਸਾਰੀ ਉਮਰ ਇਹ ਕੰਮ ਕੀਤਾ, ਹੁਣ ਤਾਂ ਕੋਈ ਰੱਬ ਦਾ ਨਾਮ ਜਪ ਲਓ। ਉਹ ਨਾਲੇ ਤੁਸੀਂ ਆਪਦੇ ਆਪ ਨੂੰ ਜਵਾਨ ਸਮਝਣਾ ਬੰਦ ਕਰ ਦਿਓ। ਉਹ ਤੁਹਾਡਾ ਬੁਢਾਪਾ ਹੁਣ ਦਿਖਣ ਲੱਗ ਗਿਆ। ਤੁਹਾਡੀ ਬਸ ਹੁਣ ਉਹੀ ਗੱਲ ਆ ਬਈ ਮਰੂਤੀ ਗੱਡੀ ਨੂੰ ਮੋਡੀਫਾਈ ਕਰਾਉਣ ਵਾਲੀ।